ਮੇਰਾ ਨਾਮ ਮਾਰੀਆ, ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਾ ਚੀਮਾ ਤੋਂ।
ਕਿੱਦਾਂ ਵਿਆਹ ਤੁਹਾਡਾ ਹੋਇਆ? ਕੀ ਦਿੱਕਤ ਹੁਣ ਤੁਹਾਨੂੰ ਦਿੱਕਤ ਆ ਰਹੀ ਹੈ?
ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। 3 ਸਾਲ ਸਾਈਨ ਦੇ ਚੱਕਰ ਵਿੱਚ ਹੀ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ।
ਫਿਰ ਹੁਣ
ਹੁਣ ਕੀ ਮੁਸ਼ਕਲ ਆਈ?
ਹੁਣ ਮੇਰਾ ਵੀਜ਼ਾ ਅਪਲਾਈ ਕੀਤਾ ਹੈ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ।
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ।
ਕੀ ਲੱਗਦਾ ਹੈ ਕਿਉਂ ਤੁਹਾਨੂੰ ਵਾਪਸ ਜਿਹੜਾ ਉਹ ਭੇਜ ਰਹੇ ਨੇ? ਤੁਹਾਨੂੰ ਦੱਸਿਆ ਕਿ ਕੋਈ ਪੁਲਿਸ ਅਫਸਰ ਨੇ ਦੱਸਿਆ, ਕੋਈ ਗੱਲਬਾਤ ਹੋਈ ਤੁਹਾਡੀ ਨਾਲ? ਉਹਨਾਂ ਨੇ ਕੀ ਬੋਲਿਆ ਤੁਹਾਨੂੰ?
ਮੈਨੂੰ ਨਹੀਂ ਹੋਈ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ।
ਤੁਸੀਂ ਮਤਲਬ ਕਿ ਪ੍ਰੇਗਨੈਂਟ ਹੋ ਤੇ ਬੱਚੇ?
ਹਾਂਜੀ, ਮੈਂ ਪ੍ਰੇਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ।
ਕੀ ਅਪੀਲ ਕਰ ਰਹੇ ਸਰਕਾਰ ਕੋਲ?
ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ।
ਠੀਕ ਹੈ, ਛੋਟੀ ਜਿਹੀ।
ਮੇਰਾ ਨਾਮ ਜੀ ਸੋਨਮ ਸੀ, ਪਿੰਡ ਸਠਿਆਲੀ, ਜ਼ਿਲ੍ਹਾ ਗੁਰਦਾਸਪੁਰ ਤੋਂ। ਮੇਰੀ 6 ਸਾਲ ਲਵ ਸਟੋਰੀ ਨੂੰ ਚੱਲਦੇ ਨੂੰ ਹੋ ਗਿਆ ਸੀ। ਇਹਦੇ ਦੇ ਵਿੱਚ ਮੈਂ ਕਿ ਵੀਜ਼ਾ ਅਪਲਾਈ, ਵੀਜ਼ੇ ਦੇ ਲਈ ਬਹੁਤ ਜ਼ਿਆਦਾ ਮੈਂ ਮਤਲਬ ਕਿ ਸਟਰਗਲ ਕੀਤਾ ਹੈ। ਆਪਣੇ ਜਿੰਨੇ ਵੀ ਹਲਕੇ ਦੇ ਵਿੱਚ ਮੇਰੇ ਗੈਜ਼ਟਡ ਆਫਿਸਰ ਸੀ, ਉਹਨਾਂ ਦੇ ਕੋਲੋਂ ਸਪਾਂਸਰ ਲੈਟਰ ਅਟੈਸਟਡ ਕਰਵਾਉਣ ਦੇ ਲਈ, ਵੀਜ਼ਾ ਯਾਨੀ ਕਿ ਨਾਲ ਦੀ ਨੂੰ ਇੱਥੇ ਇੰਡੀਆ ਦੇ ਵਿੱਚ ਬੁਲਾਉਣ ਦੇ ਲਈ ਮੈਂ 3 ਸਾਲ ਧੱਕੇ ਪਹਿਲਾਂ ਖਾਧੇ। ਮੈਂ ਕੁਵੈਤ ਤੋਂ ਇੱਥੇ ਆਣ ਕੇ 3 ਸਾਲ ਦਰ ਦਰ 'ਤੇ ਠੋਕਰਾਂ ਖਾਧੀਆਂ। ਫਿਰ ਜਾ ਕੇ 3 ਸਾਲ ਬਾਅਦ ਮੇਰੇ ਵੀ ਜਾਣੀ ਕਿ ਸਪਾਂਸਰ ਲੈਟਰ ਅਟੈਸਟਡ ਹੋਇਆ, ਅਫਸਰ ਨੇ ਕੀਤਾ, ਗੈਜ਼ਟਡ ਅਫਸਰ ਨੇ। ਅਤੇ ਉਹ ਤੋਂ ਬਾਅਦ ਇਹਨਾਂ ਦਾ ਮਤਲਬ ਕਿ ਮੀਡੀਆ ਰਾਹੀਂ ਮੈਂ ਮਤਲਬ ਕਿ ਪਹਿਲਾਂ ਵੀ ਇਹ ਅਪੀਲ ਕੀਤੀ ਸੀ ਪੂਰੇ, ਮਤਲਬ ਕਿ ਅੱਜ ਤੱਕ ਚੈਨਲ 'ਤੇ ਵੀ ਇਹ ਨਿਊਜ਼ ਹੈਗੀ ਆ, ਸਾਰੇ ਮੀਡੀਆ ਦੇ ਵਿੱਚ ਨਿਊਜ਼ ਚੈਨਲ ਮੇਰੇ ਮਤਲਬ ਕਿ ਮੈਰਿਜ ਬਾਰੇ ਵੀਜ਼ੇ ਅਪੀਲ ਕੀਤੀ ਅਤੇ ਫਿਰ ਜਾ ਕੇ ਵੀਜ਼ਾ ਲੱਗਿਆ ਸੀ। ਅਤੇ ਵੀਜ਼ਾ ਤੋਂ ਬਾਅਦ ਮੇਰੀ ਵਾਈਫ ਇੱਥੇ ਆਏ। ਉਸ ਤੋਂ ਬਾਅਦ ਜਾਣੀ ਕਿ ਮੈਂ ਐਸਐਸਪੀ ਦਫ਼ਤਰ ਸਰ ਉਹਨਾਂ ਦੇ ਦਫ਼ਤਰ 'ਤੇ ਐਂਟਰੀ ਕੀਤੀ। ਉਹਨਾਂ ਨੇ ਪਰਮਿਟ ਵੀ ਇੱਥੇ ਰਿਹਾਇਸ਼ ਦਾ ਦਿੱਤਾ ਸੀ। ਉਹਦੇ ਤੋਂ ਬਾਅਦ ਮਨਜ਼ੂਰੀ ਤੋਂ ਲੈਣ ਤੋਂ ਬਾਅਦ ਅਸੀਂ ਵਿਆਹ ਅਸੀਂ ਪਿੰਡ ਸਠਿਆਲੀ ਟੈਂਕੀ ਦੇ ਵਿੱਚ ਹੀ ਆਪਣੇ ਲਾਗੇ ਚਰਚ ਦੇ ਵਿੱਚ ਸਾਰੇ ਮਤਲਬ ਕਿ ਸ਼ਗਨ ਵਿਹਾਰ ਦੇ ਨਾਲ ਵਿਆਹ ਕੀਤਾ ਸੀ। ਉਹਦੇ ਤੋਂ ਬਾਅਦ ਚਲੋ ਵਾਈਫ, ਮੈਂ ਉੱਪਰ ਵਾਲੇ ਦੀ ਕਿਰਪਾ ਦੇ ਨਾਲ ਵਾਈਫ ਪ੍ਰੈਗਨੈਂਟ ਹੈ ਇਸ ਟਾਈਮ। ਅਤੇ ਅਚਾਨਕ
ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਸੀਗਾ?
ਮੈਨੂੰ ਹੋ ਗਿਆ ਵਿਆਹ ਹੋਏ ਨੂੰ 8-9 ਮਹੀਨੇ ਹੋ ਗਏ ਜੀ। ਅਤੇ 9 ਮਹੀਨੇ ਤੋਂ ਬਾਅਦ ਮੈਂ ਵੀਜ਼ਾ ਉਸੇ ਟਾਈਮ ਹੀ, ਵਿਆਹ ਵਾਲੇ ਦਿਨ ਹੀ, ਅਗਲੇ ਦਿਨ ਮੈਂ ਵੀਜ਼ਾ ਅਪਲਾਈ ਕਰਵਾ ਤਾ, ਯਾਨੀ ਕਿ ਹਫ਼ਤੇ ਕੁ ਵਿਆਹ ਤੋਂ ਪਹਿਲਾਂ ਹੀ ਸ਼ਾਇਦ।
ਜਦੋਂ ਵਿਆਹ ਹੋਇਆ ਸੀਗਾ, ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਸਾਹਮਣੇ ਆਈਆਂ ਸੀ, ਕਿੰਨਾ ਕੁ ਔਖਾ ਹੋਇਆ ਸੀਗਾ?
ਮੇਰੇ ਸਾਰੇ ਪਿੰਡ ਨੂੰ ਜਾਣੀ ਕਿ ਪਤਾ ਵਾ ਮੈਂ ਕਿੱਥੇ ਕਿੱਥੇ ਜਾਣੀ ਕਿ ਅਫਸਰਾਂ ਕੋਲੋਂ ਅਲੱਗ ਅਲੱਗ ਜਿੰਨੇ ਵੀ ਗੈਜ਼ਟਡ ਆਫਿਸਰ ਆ, ਡਾਕਟਰ, ਜਾਣੀ ਕਿ ਜਿੰਨੇ ਵੀ ਗੈਜ਼ਟਡ ਆਫਿਸਰ, ਸਾਰਿਆਂ ਕੋਲੋਂ ਮੈਂ ਧੱਕੇ ਖਾਂਦਾ ਰਿਹਾ ਸੀ। ਸਪਾਂਸਰ ਲੈਟਰ ਅਟੈਸਟਡ ਕਰਾਉਣ 'ਤੇ ਕੋਈ ਵੀ ਨਹੀਂ ਕਰਦਾ ਸੀ।
ਹੁਣ ਕੀ ਪ੍ਰੋਬਲਮ ਆਈ ਹੈ?
ਹੁਣ ਪ੍ਰੋਬਲਮ ਇਹ ਆਈ ਕਿ ਮੈਂ ਵੀਜ਼ਾ ਅਪਲਾਈ ਕੀਤਾ, ਹੁਣ ਮੇਰਾ ਕੀ ਕਸੂਰ ਹੈ? ਮੈਂ 9 ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ। ਮੈਂ ਤਾਂ ਆਪਣੇ ਵੱਲੋਂ ਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ, ਜੋ ਵੀ ਕੁਛ ਪ੍ਰੂਫ ਮੰਗੇ, ਮੈਂ ਸਾਰੇ।